ਤਕਰਾਰ ਦੇ ਚਲਦੇ ਮਾਲਵੇ ਦੇ ਹੋਣ ਵਾਲੇ ਮਸ਼ਹੂਰ ਮੇਲੇ ਦੀ ਹੋਈ ਬੋਲੀ। ਮਾਲਵੇ ਦਾ ਮਸ਼ਹੂਰ ਮੇਲਾ ਪਿੰਡ ਛਪਾਰ, ਇਹ ਪਿੰਡ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ ਹੈ। ਇੱਥੇ ਹਰ ਸਾਲ ਭਾਦੋ ਦੇ ਮਹੀਨੇ 5 ਸਤੰਬਰ ਨੂੰ ਇਹ ਮੇਲਾ ਸ਼ੁਰੂ ਹੋ ਜਾਂਦਾ ਹੈ ਔਰ ਲਗਾਤਾਰ 10 ਦਿਨ ਇਹ ਮੇਲਾ ਪੂਰੇ ਜੋਸ਼ ਨਾਲ ਚੱਲਦਾ। ਇਸ ਮੇਲੇ ਵਿੱਚ ਪੰਜਾਬ ਹੀ ਨਹੀਂ, ਆਸ-ਪਾਸ ਦੇ ਪੂਰੇ ਰਾਜਾਂ ਤੋਂ ਸ਼ਰਧਾਲੂ ਮੇਲਾ ਵੇਖਣ ਆਉਂਦੇ ਹਨ। ਇਸ ਮੇਲੇ ਵਿੱਚ ਰਾਜਸੀ ਪਾਰਟੀਆਂ ਵੱਲੋਂ ਵੀ ਸਟੇਜਾਂ ਲਗਾਈਆਂ ਜਾਂਦੀਆਂ ਰਹੀਆਂ ਨੇ। ਪਿਛਲੇ ਸਮੇਂ ਤੋਂ ਇਸ ਪਿੰਡ ਦੀ ਪੰਚਾਇਤ ਦੀ ਇੱਕ ਕਮੇਟੀ ਬਣਾਈ ਜਾਂਦੀ ਰਹੀ ਹੈ, ਜੋ ਛਪਾਰ ਮੇਲੇ ਦਾ ਪ੍ਰਬੰਧ ਕਰਦੀ ਹੈ ਅਤੇ ਲੱਖਾਂ ਰੁਪਏ ਦੀ ਬੋਲੀ ਕੀਤੀ ਜਾਂਦੀ। ਪਿਛਲੀ ਵਾਰ ਪੰਚਾਇਤਾਂ ਇੱਕ ਪਿੰਡ ਦੀ ਕਮੇਟੀ ਬਣਾਈ ਗਈ, ਜਿਸ ਕਮੇਟੀ ਨੇ ਮੇਲੇ ਦਾ ਪ੍ਰਬੰਧ ਕੀਤਾ ਗਿਆ। ਇਸ ਵਾਰ ਪਿੰਡ ਵਿੱਚ ਪੰਚਾਇਤ ਬਣਨ ਤੇ ਪੰਚਾਇਤ ਦੀ ਕਮੇਟੀ ਬਣਾਈ ਗਈ, ਪਰ ਜਦੋਂ ਕਿ ਪਿੰਡ ਦੇ ਹੀ ਰਹਿਣ ਵਾਲੇ ਆਮ ਆਦਮੀ ਪਾਰਟੀ ਦੇ ਮੁੱਲਾਂਪੁਰ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਵੀ ਕਮੇਟੀ ਬਣਾਈ ਗਈ। ਅੱਜ ਇਹ ਦੋਵੇਂ ਪਾਰਟੀਆਂ ਛਪਾਰ ਗੁੱਗਾ ਮਾੜੀ ਤੇ ਬੋਲੀ ਕਰਾਉਣ ਪਹੁੰਚੀ ਆ, ਜਿੱਥੇ ਦੋਵਾਂ ਵਿੱਚ ਤਕਰਾਰ ਚੱਲਦਾ ਰਿਹਾ, ਪਰ ਪੰਚਾਇਤ ਤਕਰਾਰ ਦੇ ਚੱਲਦੇ ਹੀ ਬੋਲੀ ਕਰਦੀ ਰਹੀ। ਪੰਚਾਇਤ ਵੱਲੋਂ ਪੂਰੇ ਮੇਲੇ ਦੀ ਬੋਲੀ ਕੀਤੀ ਗਈ। ਇਸ ਮੌਕੇ ਪੁਲਿਸ ਅਤੇ ਪ੍ਰਸ਼ਾਸਨ ਪਿੰਡ ਦੀ ਪੰਚਾਇਤ ਦੇ ਨਾਲ ਰਹੇ, ਜਦੋਂ ਕਿ ਦੂਸਰੀ ਧਿਰ ਨੇ ਬੋਲੀ ਹੋਣ ਤੋਂ ਬਾਅਦ ਲੋਕਾਂ ਨੂੰ ਇਕੱਠੇ ਕਰਕੇ ਦੁਬਾਰਾ ਬੋਲਣੀ ਸ਼ੁਰੂ ਕਰ ਦਿੱਤੀ। ਪਰ ਪਿੰਡ ਦੀ ਪੰਚਾਇਤ ਤੇ ਸਰਪੰਚ ਕੁਲਦੀਪ ਸਿੰਘ ਨੇ ਕਿਹਾ, ਉਹਨਾਂ ਵੱਲੋਂ ਪੂਰੇ ਪ੍ਰਸ਼ਾਸਨਿਕ ਤੌਰ ਤਰੀਕੇ ਦੇ ਨਾਲ ਇਹ ਬੋਲੀ ਕੀਤੀ ਗਈ। ਜੇਕਰ ਕੋਈ ਹੋਰ ਬੋਲੀ ਕਰਦਾ ਹੈ ਜਾਂ ਬੋਲੀ ਦਿੰਦਾ ਹੈ, ਉਸ ਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ ਔਰ ਜਿੰਨਾ ਵੀ ਵਿਅਕਤੀਆਂ ਨੇ ਦੁਕਾਨਾਂ ਸਰਕਸ ਲਗਾਉਣ ਲਈ ਬੋਲੀ ਦਿੱਤੀ ਹੈ, ਉਹਨਾਂ ਨੂੰ ਜ਼ਮੀਨ ਪੰਚਾਇਤ ਦਿਵਾਉਣ ਦੀ ਜ਼ਿੰਮੇਵਾਰ ਹੋਵੇਗੀ। ਪਿੰਡ ਛਪਾਰ ਸਰਪੰਚ ਕੁਲਦੀਪ ਸਿੰਘ, ਆਮ ਆਦਮੀ ਪਾਰਟੀ ਪੰਚਾਇਤ ਮੈਂਬਰ। ਰਿਪੋਰਟਰ ਸੁਖਦੇਵ ਸਿੰਘ, ਛਪਾਰ। ਪੰਚਾਇਤ ਵੱਲੋਂ ਇਸ ਮਾਲਵੇ ਦੇ ਵੱਡੇ ਮੇਲੇ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਹਨ ਅਤੇ ਉਹਨਾਂ ਮੇਲੇ ਵਿੱਚ ਆਉਣ ਵਾਲੇ ਹਰ ਇੱਕ ਵਿਅਕਤੀ ਪ੍ਰਬੰਧ ਕੀਤੇ ਜਾਣਗੇ।
ਜੀ, ਜਿਹੜਾ ਕੋਈ ਮਰਜ਼ੀ ਕਰੋ।
ਨਹੀਂ ਕਹਿੰਦਾ ਬਾਬੇ ਜੀ ਝੂਠ ਬੋਲਦਾ ਹੈ ਸਮਾਧਾਂ ਦੇ ਇੱਥੇ ਖੜ ਕੇ।
ਮੈਂ ਕਿਹਾ ਜੀ ਤੁਸੀਂ
ਅਨਸਰ, ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ ਹੈਗੀ। ਵੀਡੀਓ 'ਚ ਕਹਿੰਦਾ ਮੈਨੂੰ, ਮੈਂ ਕਹਿਣਾ ਸ਼ਰਾਰਤੀ ਅਨਸਰ ਇੱਕ ਬੰਦਾ ਮੇਰੇ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ। ਪ੍ਰਸ਼ਾਸਨ ਵੀ ਹੱਥਾਂ 'ਚ ਹੱਥ ਦੇ ਕੇ, ਚੌਕੀ ਇੰਚਾਰਜ ਸਾਹਿਬ ਖੜੇ ਨੇ, ਹੱਥਾਂ 'ਚ ਹੱਥ ਦੇ ਕੇ, ਉਹ ਤਾਂ ਜੇ ਕੋਈ ਜਾਂਦਾ ਇਹ ਡਾਂਗ ਤੋਂ ਬਿਨਾਂ ਗੱਲ ਨਹੀਂ ਕਰਦੇ। ਅੱਜ ਸਾਨੂੰ ਵੀ ਪਤਾ ਲੱਗ ਰਿਹਾ ਕਿ ਸਰਕਾਰ ਦਾ ਇਹ ਦਬਦਬਾ ਝੱਲ ਰਹੇ ਨੇ। ਕੋਈ ਬੰਦੇ ਚੌਕੀ ਇੰਚਾਰਜ ਵੀ ਖੜੇ ਨੇ।
ਪੰਚਾਇਤ ਨੇ ਬਾਅਦ ਬੋਲੀ ਕਰਾਉਣੀ ਆ, ਦੇਖਿਓ ਤੁਹਾਡੇ ਸਾਹਮਣੇ ਇਹ ਵੀਡੀਓ ਵੀ ਆਊਗਾ ਤੇ ਸੈਕਟਰੀ ਵੀ ਆਊਗਾ। ਬੋਲੀ ਉਹ ਹੁੰਦੀ ਆ ਜਿੱਥੇ ਸੈਕਟਰੀ ਆਵੇ, ਵੀਡੀਓ ਆਵੇ, ਉੱਥੇ ਸਰਪੰਚ ਬੋਲੀ ਕਰਾ ਸਕਦਾ। ਬਾਈ ਜੀ, ਧਿਆਨ
ਇਹਨੂੰ ਕੋਈ ਇਤਰਾਜ਼ ਹੈ, ਰੋਕ ਲਵੇ। ਇਹਦੀ ਸਰਕਾਰ ਹੈ, ਇਹਨੂੰ ਕੋਈ ਇਤਰਾਜ਼ ਹੈ, ਇਹਦੀ ਸਰਕਾਰ ਹੈ, ਸਾਨੂੰ ਲਾ ਥੱਲੇ ਲਾ ਕੇ ਦਿਖਾਵੇ ਅਸੀਂ ਗ੍ਰਾਮ ਸਭਾ 'ਚ
ਜਿਵੇਂ ਇਹਨੇ 2022 ਚ ਮੌਜੂਦਾ ਸਰਪੰਚ ਲਾਇਆ ਸੀ, ਇਹਨੂੰ ਲਾ ਕੇ ਦਿਖਾਵੇ। ਸਾਰਾ ਪਿੰਡ ਇਹਨੇ ਵਾਅਦਾ ਕੀਤਾ।
ਕੋਈ ਵੀ ਪ੍ਰਸ਼ਾਸਨ
ਹੁਣ ਇਹ 2000 ਆਪਣੇ ਕਦੀ ਤੇ ਬੋਪਰ ਸਰਪੰਚ ਨੂੰ ਪੈਸੇ ਦਾ ਹਿਸਾਬ ਲਵੇ ਸਾਰਾ, ਪੈਸੇ ਸਾਰੇ ਹੁਣ ਜਮ੍ਹਾਂ ਕਰਾ ਲਏ, ਕਹਿੰਦੇ 1 ਰੁਪਈਆ ਨਹੀਂ ਖਰਚੂੰਗਾ। ਸਾਰੇ ਪੈਸੇ ਖਰਚਦੇ ਪੈਸੇ ਭਰਿਆ ਬਾਕਸਾਂ
ਆ ਜਿਹੜਾ ਬੱਚਿਆਂ ਨੂੰ ਲੱਖ ਰੁਪਇਆ ਦਿੱਤਾ ਜੀ 1 ਲੱਖ
ਅਕਾਊਂਟ ਚੋਂ। ਇਹਨੇ ਕਿਹਾ ਸੀ ਜਵਾਬ ਸਮਾਧਾਂ ਦੇ ਖੜੇ ਅੱਜ ਅਸੀਂ ਵੀ ਸਹੁੰ ਖਾ ਕੇ ਕਹਿੰਦੇ ਆ, ਇਹਨੇ ਵਾਅਦਾ ਕਰਿਆ ਸੀ
1 ਲੱਖ ਰੁਪਇਆ ਬੱਚਿਆਂ ਨੂੰ ਨਿਗਰਾਨ ਕਮੇਟੀ ਵਿੱਚ ਅਕਾਊਂਟ
ਆਪ ਕਹੇ। ਨਿਗਰਾਨ
1 ਲੱਖ ਰੁਪਇਆ ਬੱਚਿਆਂ ਅਲੱਗ-ਅਲੱਗ ਕਰਦੇ ਰਹੇ।
ਨਿਗਰਾਨ ਕਮੇਟੀ ਚੀਜ਼ ਕੀ ਹੈ? ਨਿਗਰਾਨ ਕਮੇਟੀ ਹੈ ਕੀ ਹੈ, ਕਿਹਨੇ ਬਣਾਈ ਹੈ?
ਆ ਸਾਰੇ ਜੀ 1 ਲੱਖ ਰੁਪਇਆ, 1 ਲੱਖ ਰੁਪਇਆ ਬੱਚਿਆਂ ਨੂੰ ਦਿੱਤਾ। ਆ ਨੇਕਾਂ ਨਾਮ ਲੈ ਕੇ ਆਏ ਜਿੱਤ ਕੇ, ਨੇਕਾਂ ਨਾਮ ਲੈ ਕੇ ਆਏ।
ਕਿਹੜੀ ਕਬੱਡੀ ਖੇਡਦਾ ਇਹ ਕੱਪ ਦਿਖਾ ਰਿਹਾ, ਕੱਪ ਮੇਰੇ ਪਿੰਡ ਦੇ ਨੌਜਵਾਨ ਜਿੱਤ ਕੇ ਆਏ ਨੇ ਅਸੀਂ।
ਪਰ ਮੈਂ ਨਹੀਂ ਕਰਨੀ।
ਕੋਈ ਹੁੱਲੜਬਾਜ਼ੀ ਨਹੀਂ ਕੀਤੀ।
ਵੀਰੇ, 10 ਵਜੇ ਦਾ ਟਾਈਮ ਸੀ, 9 ਵਜੇ ਦੇ ਮੇਰੇ ਆਉਣ ਤੋਂ ਪਹਿਲਾਂ ਚੜੇ ਹੋਏ ਨੇ। ਕੋਈ ਗੱਲ ਨਹੀਂ, ਬੋਲੀ ਕਰਾ ਦੇਣ, ਬੋਲੀ ਕਰਾ ਦੇਣ। ਬੋਲੀ ਤਾਂ ਅਸੀਂ ਵੀ ਕਰਾਉਣੀ ਆ, ਸਾਡਾ ਰਾਈਟ ਆ। ਘਬਰਾਓ ਨਾ, ਘਬਰਾਓ ਨਾ, ਘਬਰਾਓ ਨਾ ਵੀਰ, ਬੋਲੀ ਕਰਾਓ, ਬਿਲਕੁਲ ਨਹੀਂ ਬੋਲਣਾ ਮੈਂ।
ਕਰਾਵਾਂਗੇ, ਕਰਾਵਾਂਗੇ, ਠੋਕ ਕੇ ਕਰਾਵਾਂਗੇ। ਆਕਸ਼ਨ 'ਚ ਬੋਲੀ ਹੋਣੀ ਆ, ਜਿਹੜਾ ਬੋਲੀ ਵੱਧ ਦਊਗਾ 10 ਰੁਪਏ ਵੀ ਜਿਹਦੇ ਵੱਧ।
ਪ੍ਰੋਗਰਾਮ ਰੱਖਿਆ ਗਿਆ ਸੀ ਇੱਥੇ।
ਮੇਰਾ ਨਾਮ ਕੁਲਦੀਪ ਸਿੰਘ ਬੋਪਾਰਾਏ ਹੈ ਜੀ। ਮੈਂ ਸਰਪੰਚ ਹਾਂ ਪਿੰਡ ਛਪਾਰ ਤੋਂ, ਪਿੰਡ ਛਪਾਰ, ਹਲਕਾ ਦਾਖਾ, ਜ਼ਿਲ੍ਹਾ ਲੁਧਿਆਣਾ, ਜਿੱਥੇ ਮਾਲਵੇ ਦਾ ਇਤਿਹਾਸਕ ਮੇਲਾ ਲੱਗਦਾ ਹੈ, ਛਪਾਰ ਦਾ ਮੇਲਾ, ਜਿਹੜਾ ਵਰਲਡ ਦੇ ਵਿੱਚ ਮਸ਼ਹੂਰ ਹੈ। ਅੱਜ ਉੱਥੇ ਜਿਹੜੀ ਥੇਹ ਵਾਲੀ ਜਗ੍ਹਾ ਹੈਗੀ ਹੈ, ਜਿੱਥੇ ਝੂਲੇ, ਸਰਕਸ ਵਗੈਰਾ ਲੱਗਦੀਆਂ ਨੇ, ਉਹ ਜਗ੍ਹਾ ਦੀ ਬੋਲੀ ਸੀਗੀ ਜੀ।
ਤੇ ਕਦੋਂ ਜਿਹੜਾ ਹੈਗਾ ਮੇਲਾ, ਕਿਹੜੀ ਤਰੀਕ ਤੋਂ ਸਟਾਰਟ ਹੈ ਤੇ ਕਿੰਨੇ ਦਿਨ ਚੱਲਦਾ ਹੈਗਾ?
ਇਹ ਮੇਲਾ 5 ਸਤੰਬਰ ਦਾ ਜੀ, 5 ਸਤੰਬਰ ਤੋਂ ਸਟਾਰਟ ਹੈ, 5 ਸਤੰਬਰ ਨੂੰ ਚੌਂਕੀਆਂ ਨੇ। ਤੁਸੀਂ ਲੈ ਕੇ ਚੱਲੋ, ਇਹ ਮੇਲਾ 10 ਦਿਨ ਚੱਲਦਾ ਜੀ।
ਕਹਿ ਸਕਦੇ ਹਾਂ ਵੀ ਤਿਆਰੀਆਂ ਨੇ ਜਿਹੜੀਆਂ ਪੰਚਾਇਤ ਵੱਲੋਂ ਹੁਣ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਅੱਜ ਬੋਲੀ ਕਰਵਾ ਕੇ।
ਬਿਲਕੁਲ ਜੀ, ਇੱਕ ਵਧੀਆ ਢੰਗ ਨਾਲ ਲੋਕਾਂ ਨੇ ਆਉਣਾ ਮੱਥਾ ਟੇਕਣ, ਉਹਦੀਆਂ ਤਿਆਰੀਆਂ, ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਪ੍ਰਬੰਧ ਅੱਜ ਤੋਂ ਹੀ ਬੋਲੀ ਕਰਾ ਕੇ ਇਹ ਪ੍ਰਬੰਧ ਸ਼ੁਰੂ ਹੋ ਚੁੱਕੇ ਨੇ ਜੀ।
ਤੇ ਕੀ ਕੀ ਬੋਲੀ ਕਰਵਾ ਕੇ ਕਾਹਦਾ ਕਾਹਦਾ ਜਿਹੜੀ ਹੈਗੀ ਆ, ਕਾਹਦੇ ਵਾਸਤੇ ਦਿੱਤੀਆਂ ਗਈਆਂ ਨੇ ਜਿਹੜੀ ਇਹ ਜਗ੍ਹਾ?
ਇਹ ਜਿਹੜੀ ਬੋਲੀ ਕਰਾਈ ਜਾਂਦੀ ਹੈ ਜੀ, ਇੱਕ ਠੇਕੇਦਾਰ ਹੁੰਦਾ, ਮਤਲਬ ਕਈ ਠੇਕੇਦਾਰ ਹੁੰਦੇ ਨੇ, 10-12 ਠੇਕੇਦਾਰ, ਜਿਵੇਂ ਤੁਸੀਂ ਅੱਜ ਦੇਖਿਆ ਹੀ, ਮੈਨੂੰ ਲੱਗਦਾ 12 ਕੁ ਠੇਕੇਦਾਰ ਸੀਗੇ। ਉਹ ਆਪਦੀ ਸਿਕਿਉਰਿਟੀ ਜਮ੍ਹਾਂ ਕਰਾਉਂਦੇ ਨੇ ਜੀ ਪਹਿਲਾਂ, ਫਿਰ ਉਹ ਬੋਲੀ ਸ਼ੁਰੂ ਕਰਦੇ ਨੇ। ਓਪਨ ਬੋਲੀ ਹੁੰਦੀ ਹੈ, ਜਿਹੜਾ ਬੋਲੀ ਵੱਧ ਦੇ ਦਿੰਦਾ ਉਹਦੇ ਨਾਂ ਤੇ ਬੋਲੀ ਟੁੱਟ ਜਾਂਦੀ ਹੈ। ਫਿਰ ਇਹ ਜਗ੍ਹਾ ਅਸੀਂ ਉਹਨੂੰ ਠੇਕੇ ਤੇ ਦੇ ਦਿੰਦੇ ਆ। ਉਹ ਠੇਕੇਦਾਰ ਇੱਥੇ ਝੂਟੇ ਲਾਉਂਦਾ ਜੀ, ਸਰਕਸ ਵਗੈਰਾ ਜਾਂ ਹੋਰ ਦੁਕਾਨਾਂ ਵਗੈਰਾ ਉਹ ਆਪਦੀਆਂ ਲਾਉਂਦਾ ਜੀ।
50 ਸਾਲਾਂ ਤੋਂ ਚੱਲ ਰਿਹਾ?
ਹਾਂ, ਇਹ 50 ਸਾਲਾਂ ਤੋਂ ਚੱਲ ਰਿਹਾ ਜੀ। ਪੰਚਾਇਤ ਇਹਦੀ ਦੇਖ ਰੇਖ ਕਰਦੀ ਹੈ ਜੀ। ਜਿਹੜਾ ਮੌਜੂਦਾ ਸਰਪੰਚ ਹੁੰਦਾ, ਉਹ ਇਹ ਕਮੇਟੀ ਦਾ ਚੇਅਰਮੈਨ ਹੁੰਦਾ ਜੀ।
ਕੀ ਲੱਗਦਾ ਅੱਜ ਥੋੜਾ ਘਣਾ ਜਿਹੜੀ ਹੈਗੀ ਹਿੱਲਜੁਲ ਜਿਹੀ ਵੀ ਹੋਈ ਆ ਬੋਲੀ ਸਮੇਂ, ਕੀ ਲੱਗਿਆ?
ਇਹ ਹਿਲਜੁਲ ਬਾਈ ਜੀ ਤਾਂ ਹੋਈ ਹੈ, ਪਿਛਲੇ ਸਮੇਂ 'ਚ, ਪਿਛਲੇ 2 ਸਾਲਾਂ 'ਚ ਪੰਚਾਇਤਾਂ ਭੰਗ ਸੀਗੀਆਂ। ਪਹਿਲਾਂ ਸਰਪੰਚ ਕਰਾਉਂਦਾ ਆਉਂਦਾ ਬੋਲੀ, ਪਿਛਲੇ ਸਮੇਂ 'ਚ 2 ਸਾਲਾਂ 'ਚ ਪੰਚਾਇਤਾਂ ਭੰਗ ਸੀਗੀਆਂ। ਇੱਥੋਂ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਸ਼ਰਾਰਤੀ ਅਨਸਰ, ਉਹ ਇਹ ਬੋਲੀ ਕਰਾ ਗਏ ਧੱਕੇ ਨਾਲ। ਅਸੀਂ ਤਾਂ ਨਹੀਂ ਬੋਲੇ ਕਿ ਠੀਕ ਹੈ, ਅਸੀਂ ਸਰਪੰਚ ਨਹੀਂ ਹੈਗੇ, ਜਦੋਂ ਪੰਚਾਇਤ ਬਣੂਗੀ ਤੇ ਉਦੋਂ ਅਸੀਂ ਆਪ ਦਾ ਪੱਖ ਰੱਖਾਂਗੇ। ਜੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਅਸੀਂ ਆ ਕੇ ਉਹਨਾਂ ਤੋਂ ਹਿਸਾਬ ਪੁੱਛਾਂਗੇ। ਤੇ ਇਸ ਵਾਰ ਕੀ ਹੋਇਆ, ਜਦੋਂ ਅਸੀਂ ਬੋਲੀ ਰੱਖੀ ਪੰਚਾਇਤ ਦੀ, ਅਸੀਂ 10 ਵਜੇ ਦਾ ਟਾਈਮ ਰੱਖਤਾ, 1 ਤਰੀਕ ਨੂੰ 10 ਵਜੇ। ਉਹ ਬੰਦੇ ਨੇ 9 ਵਜੇ ਦਾ ਟਾਈਮ ਰੱਖਤਾ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਹਿਲਚੁਲ ਹੋਈ ਹੈ, ਉਹ ਜਿਹੜਾ ਸ਼ਰਾਰਤੀ ਅਨਸਰ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਖਰਾਬ ਕਰ ਰਿਹਾ ਵਾ, ਉਹਨੇ 9 ਵਜੇ ਦਾ ਟਾਈਮ ਰੱਖਤਾ। ਤੇ ਫਿਰ ਅਸੀਂ ਪ੍ਰਸ਼ਾਸਨ ਕੋਲ ਪਹੁੰਚ ਕੀਤੀ, ਡੀਸੀ ਸਾਹਿਬ ਨੂੰ ਮਿਲੇ, ਅਸੀਂ ਆਪਣੇ ਪੁਰਾਣੇ ਮਤੇ ਦਿਖਾਏ ਕਿ ਮੌਜੂਦਾ ਸਰਪੰਚ ਹੀ ਇਹ ਕਮੇਟੀ ਦਾ ਚੇਅਰਮੈਨ ਹੁੰਦਾ ਵਾ, 50 ਸਾਲਾਂ ਤੋਂ ਕਾਰਵਾਈ ਰਜਿਸਟਰ 'ਚ ਮਤੇ ਪੈ ਰਹੇ ਨੇ। ਉਹਨਾਂ ਨੇ ਫਿਰ ਸਾਨੂੰ ਪੂਰੀ ਉਮੀਦ ਦਿੱਤੀ, ਆਸ ਦਿੱਤੀ ਕਿ ਜਿਹੜੀ ਇਹ ਬੋਲੀ ਹੈ ਪੰਚਾਇਤ ਕਰਾਊਗੀ, ਕਿਉਂਕਿ ਪੰਚਾਇਤ ਦੇ ਕਾਗਜ਼ ਪੂਰੇ ਨੇ, ਉਹਨਾਂ ਦਾ ਇੱਥੇ ਕੋਈ ਅਧਿਕਾਰ ਨਹੀਂ ਹੈਗਾ। ਅੱਜ ਪ੍ਰਸ਼ਾਸਨ ਮੌਕੇ ਤੇ ਖੜ ਕੇ, ਐਸਐਚਓ ਸਾਹਿਬ ਖੜ ਕੇ, ਤਹਿਸੀਲਦਾਰ ਸਾਹਿਬ ਮੌਕੇ ਤੇ ਆ ਕੇ ਅਸੀਂ ਉਹਨਾਂ ਨੂੰ ਸਾਰੇ ਕਾਗਜ਼ ਦਿਖਾਏ ਤੇ ਪੰਚਾਇਤ ਨੇ ਸਹਿਮਤੀ ਨਾਲ, ਪਿੰਡ ਦੀ ਸਹਿਮਤੀ ਨਾਲ, ਲੋਕਾਂ ਦੀ ਸਹਿਮਤੀ ਨਾਲ ਹੀ ਬੋਲੀ ਕਰਾਈ ਹੈ।
ਕੀ ਪ੍ਰੋਗਰਾਮ ਕੀ ਸੀ?
ਅੱਜ ਪ੍ਰੋਗਰਾਮ ਬੋਲੀ ਨੇ ਸਾਡਾ ਜੀ, ਅਸੀਂ ਸਾਰੀ ਪੰਚਾਇਤ ਨੇ ਇਕੱਠੇ ਹੋ ਕੇ ਬੋਲੀ ਕਰਵਾਈ ਹੈ ਜੀ। 9 ਮੈਂਬਰ, 9 ਦੇ ਵਿੱਚ 8 ਮੈਂਬਰ ਸਾਡੀ ਸਹਿਮਤੀ ਇਹਨਾਂ ਨਾਲ ਜੀ। ਤੇ ਕਾਂਗਰਸ ਦੇ ਮੈਂਬਰ ਨੇ ਜੀ, ਆਮ ਆਦਮੀ ਦੇ 5 ਮੈਂਬਰ ਨੇ ਜੀ, ਸਾਡੀ ਇਹਨਾਂ ਨਾਲ ਪੂਰੀ ਸਹਿਮਤੀ ਹੈ ਜੀ।
ਤੇ ਫਿਰ ਖਰਾਬ ਕਿਹੜੀ ਪਾਰਟੀ ਵਾਲਾ ਬੰਦਾ ਕਰ ਰਿਹਾ, ਕੌਣ ਨੇ?
ਆਮ ਆਦਮੀ ਪਾਰਟੀ ਵਾਲਾ, ਉਹਨਾਂ ਪੰਚਾਇਤ ਦਾ ਕੋਈ ਮੈਂਬਰ ਨਹੀਂ ਹੈਗਾ ਜੀ। ਉਹ ਕੱਲਾ ਮੁੱਲਾਪੁਰ ਦਾ ਮਾਰਕੀਟ ਕਮੇਟੀ ਚੇਅਰਮੈਨ ਹੈ ਜੀ, ਇੱਥੇ ਦਾ ਕੋਈ ਰੁਤਬਾ ਨਹੀਂ ਹੈਗਾ ਜੀ।
ਬਸ ਠੀਕ ਹੈ ਜੀ, ਆ ਫੜੇ ਹੋਇਆ।